ਤੰਬਾਕੂ, ਜਿਸ ਨੂੰ ਅਕਸਰ ਲੋਕ ਸਿਰਫ ਸਿਗਰਟ ਦੇ ਰੂਪ ਵਿੱਚ ਜਾਣਦੇ ਹਨ, ਇੱਕ ਪੌਦਾ ਹੈ ਜੋ ਵੱਖ-ਵੱਖ ਬਿਮਾਰੀਆਂ ਦਾ ਕਾਰਨ ਬਣਦਾ ਹੈ। ਇਹ ਪੌਦਾ ਕਈ ਰਸਾਇਣਿਕ ਪਦਾਰਥਾਂ ਨੂੰ ਸ਼ਾਮਿਲ ਕਰਦਾ ਹੈ ਜੋ ਕਿ ਸਿਹਤ ਲਈ ਘਾਤਕ ਹੁੰਦੇ ਹਨ। ਤੰਬਾਕੂ ਦੇ ਉਪਯੋਗ ਨਾਲ ਜੁੜੀਆਂ ਸਪਸ਼ਟ ਸਮੱਸਿਆਵਾਂ ਵਿੱਚ ਕੈਂਸਰ, ਦਿਲ ਦੀ ਬਿਮਾਰੀ ਲੱਗਣਾ ਸ਼ਾਮਿਲ ਹਨ। ਭਾਰਤ ਵਿੱਚ ਤੰਬਾਕੂ ਦੀ ਵਰਤੋਂ ਦਾ ਇੱਕ ਲੰਬਾ ਇਤਿਹਾਸ ਹੈ। ਲੋਕ ਇਸ ਨੂੰ ਵੱਖ-ਵੱਖ ਤਰੀਕਿਆਂ ਨਾਲ ਵਰਤਦੇ ਹਨ, ਜਿਵੇਂ ਕਿ ਪਾਨ ਅਤੇ ਸਿਗਰਟ। ਬਹੁਤ ਸਾਰੇ ਲੋਕ ਸਮਝਦੇ ਹਨ ਕਿ ਤੰਬਾਕੂ ਦੇ ਕੁਝ ਆਦਾਨ ਪ੍ਰਦਾਨ ਨਾਲੋਂ ਮਨੋਵਿਗਿਆਨਕ ਹੈ, ਪਰ ਇਹ ਖਤਰਨਾਕ ਹੈ। ਸਰਕਾਰਾਂ ਨੇ ਤੰਬਾਕੂ ਦੇ ਰੁਜ਼ਗਾਰ ਉਪਯੋਗ ਨੂੰ ਘਟਾਉਣ ਲਈ ਕਈ ਕਦਮ ਚੁੱਕੇ ਹਨ, ਜਿਵੇਂ ਕਿ ਪ੍ਰਭਾਵਸ਼ਾਲੀ ਸੂਚਨਾ ਅਤੇ ਕਰੋੜਾਂ ਦੀਆਂ ਰਕਮਾਂ ਨੂੰ ਸਿਹਤ ਸੇਵਾਵਾਂ ਵਿੱਚ ਨਿਸ਼ਚਿਤ ਕਰਨਾ। ਤੰਬਾਕੂ ਦੀ ਆਦਤ ਨੂੰ ਛੱਡਣਾ ਕਿਸੇ ਲਈ ਵੀ ਆਸਾਨ ਨਹੀਂ ਹੁੰਦਾ। ਇਹ ਕਿਸੇ ਵਿਅਕਤੀ ਦੀ ਸਿਹਤ, ਉਹਨਾਂ ਦੇ ਪਰਿਵਾਰ ਵਾਲਿਆਂ ਦੀ ਸਿਹਤ ਲਈ ਲਾਭਦਾਇਕ ਹੋ ਸਕਦਾ ਹੈ। ਇਸ ਲਈ ਸਾਨੂੰ ਤੰਬਾਕੂ ਤੋਂ ਦੂਰੀ ਬਣਾਉਣਾ ਅਤੇ ਸਿਹਤਮੰਦ ਚੋਣਾਂ ਨੂੰ ਗਲਤ ਮੰਨਣਾ ਚਾਹੀਦਾ ਹੈ।